ਸਾਹਿਬ ਸਿਰ ਮੇਰਾ।
ਮਹਾਰਾਜ ਕਹਿੰਦੇ ਤੂੰ ਆਹ ਸੰਸਾਰ ਸਮੁੰਦਰ ਭਵ ਸਾਗਰ ਵਿੱਚੋਂ ਮੈਨੂੰ ਇੱਥੇ ਹੀ ਆਪਣੇ ਜੀਵਨ ਦੀ ਬੇੜੀ ਲੈ ਕੇ ਜਾਣੀ ਸੀ। ਮੈਂ ਤੈਨੂੰ ਇੱਥੋਂ ਤੱਕ
ਤੂੰ ਦਾਨਾ ਸਾਹਿਬ ਸਿਰ ਮੇਰਾ,
ਜਾਣ ਉਹ ਜਾਚ ਨਹੀਂ ਸੀ ਕਿਵੇਂ ਇਸ ਦੁਨੀਆ ਨੂੰ ਚਲਾਉਣਾ, ਕਿਵੇਂ ਭਵ ਸਾਗਰ ਤੋਂ ਪਾਰ ਲੰਘਣਾ।
ਖਿਜਮਤ ਕਰੀ ਜਨ ਬੰਦਾ ਤੇਰਾ।
ਤੂੰ ਉਹ ਸਿੱਖਣ ਦੀ ਬਜਾਏ ਤੈਨੂੰ ਲੰਗਰ ਲਗਾਉਣ ਦਾ। ਇਹ ਜਥੇਦਾਰ ਵੀਰ ਸਿੰਘ ਨੇ ਸਿੰਘ ਪਾਕਿਸਤਾਨ
ਭਣਤ ਨਾਨਕ ਅੰਦੇਸਾ ਏਹੀ, ਬਿਨ ਦਰਸ਼ਨ ਕੈਸੇ ਰਹੂੰ ਸਨੇਹੇ।
ਉਹਨਾਂ ਨੇ ਗੁਰੂ ਇਹਨਾਂ ਤੋਂ ਸਰਕਾਰ ਨੇ
ਤੂੰ ਦਾਨਾ ਸਾਹਿਬ ਸਿਰ ਮੇਰਾ।
ਇਹ ਤੋਂ ਥਾਪੀ ਲੈ ਕੇ, ਗੁਰੂ ਤੋਂ ਅਸ਼ੀਰਵਾਦ ਲੈ ਕੇ, ਗੁਰੂ ਤੋਂ ਆਸ਼ੀਰਵਾਦ ਲੈ ਕੇ ਇਸ ਸਿੰਘ ਦੇ ਵਿੱਚ ਪਾਰ
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧੂ, ਸੌਂਪਿਆ ਜਾ ਤੇਰਾ ਬੰਦਾ।
ਉਹਨਾਂ ਦਾ ਕਹਿਣਾ ਹੈ, ਨਾਮ
ਲਖਮੀ ਤੋਟ ਨ ਆਵਈ, ਖਾਏ ਖਰਚ ਰਹੰਦਾ।
ਜਦੋਂ
ਲੱਖ 84 ਮੇਦਨੀ ਸਭ ਸੇਵ ਕਰੰਦਾ।
ਲਿਵ ਦਾ ਇੱਕ ਲਿਵ ਹੋਣੀ ਲਿਵ ਦਾ ਅਰਥ ਹੁੰਦਾ ਪਰਮਾਤਮਾ ਨਾਲ ਜੁੜ ਜਾਣਾ, ਧਾਪ ਦਾ ਅਰਥ ਸਮਾਇਆ ਕਰਨਾ।
ਇਹ ਵੈਰੀ ਮਿੱਤਰ ਸਭ ਕੀਤਿਆ, ਨਹਿ ਮੰਗੈ ਮੰਦਾ।
ਲਿਵ ਧਾਪ ਹੋਇਆ। ਲਿਵ ਤੇ ਧਾਪ ਸੰਸਾਰ ਵਿੱਚ ਦੋ ਰਸਤੇ ਨੇ, ਇੱਕ ਪਰਮਾਤਮਾ ਦੇ ਘਰ ਦਾ ਰਸਤਾ, ਸੰਸਾਰ ਦਾ ਇੱਕ ਦਾ, ਇੱਕ ਸੰਸਾਰ ਦਾ, ਇੱਕ ਪਰਮਾਤਮਾ ਦਾ।
ਲੇਖਾ ਕੋਇ ਨ ਪੁੱਛਈ ਜਾਂ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ।
ਇਹਦਾ
ਸਭੇ ਕਾਜ ਸਵਾਰਿਐ ਜਾਂ ਤੁਧ ਪਾਵੰਦਾ।
ਮਹਾਰਾਜ ਕਹਿੰਦੇ ਗੁਰੂ ਸਾਹਿਬ ਕਿ ਗੁਰੂ ਹਰਗੋਬਿੰਦ ਜੀ ਆਪਣੇ Punjab ਵਿੱਚ।
ਵਿਸਰ ਨਾਹੀ ਦਾਤਾ ਆਪਣਾ।